ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਜਣੇ ਦੇਖ ਰਹੇ ਹੋ HKTN channel, ਦੇਸ਼ ਵਿਦੇਸ਼ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਇਸ ਟਾਈਮ ਆਪਣੇ ਕੋਲ ਮੋਹਾਲੀ ਸ਼ਹਿਰ ਤੋਂ ਜਿਹੜੇ ਹੈਗੇ ਹਰਦੀਪ ਸਿੰਘ ਜੁੜ ਚੁੱਕੇ ਆ, ਉਹਨਾਂ ਨਾਲ ਗੱਲ ਕਰਦੇ। ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜੇ ਆਪਾਂ ਗੱਲ ਕਰੀਏ ਲੋਹੜੀ ਦਾ ਤਿਉਹਾਰ ਕੀ ਹੈ, ਥੋੜ੍ਹਾ ਜਿਹਾ ਜਾਣਨਾ ਪਾਇਓ ਤੁਸੀਂ।
ਲੋਹੜੀ ਤਾਂ ਦੇਖੋ ਆਪਣੇ ਜਿਹੜਾ ਪੰਜਾਬੀ ਸੱਭਿਆਚਾਰ ਹੈ, ਮੁੱਢ ਤੋਂ ਹੀ ਲੋਹੜੀ ਆਪਣੇ ਪੰਜਾਬੀ ਲੋਕ ਮਨਾਉਂਦੇ ਆ ਰਹੇ ਹੈ। ਤੇ ਜੇ ਆਪਾਂ ਸਿੱਖੀ ਵਾਲੇ ਪਾਸੇ ਨੂੰ ਦੇਖੀਏ ਤਾਂ ਮਾਘੀ ਆਪਾਂ ਕਹਿ ਦਿੰਦੇ ਹਾਂ ਨਾ, ਨਵਾਂ ਦੇਸੀ ਮਹੀਨਾ ਜਿਹੜਾ ਚੜ੍ਹਦਾ ਹੈ। ਤੇ ਬੇਸਿਕਲੀ ਲੋਹੜੀ ਜਿਹੜੀ ਹੈ ਆਪਣੇ ਮੁੰਡਿਆਂ ਦੀ ਸਪੋਜ਼ ਜ਼ਿਆਦਾ ਮਨਾਈ ਜਾਂਦੀ ਹੈ, ਬਟ ਅੱਜ ਕੱਲ੍ਹ ਮੁੰਡੇ ਤੇ ਕੁੜੀਆਂ ਦੋਹਾਂ ਨੂੰ ਬਰਾਬਰ ਹੀ ਮੰਨਿਆ ਜਾਂਦਾ ਹੈ। ਤੇ ਜਿਵੇਂ ਆਪਣੇ ਮੋਹਾਲੀ ਸ਼ਹਿਰ 'ਚ ਆਪਾਂ ਦੇਖ ਰਹੇ ਹਾਂ ਕਿ ਕਿਵੇਂ ਕੁੜੀਆਂ ਦੀ ਵੀ ਆਪਣੇ ਜਿਹੜੇ ਮੋਹਾਲੀ ਦੇ ਬਾਸ਼ਿੰਦੇ ਹੈ ਉਹ ਲੋਹੜੀ ਸੈਲੀਬ੍ਰੇਟ ਕਰ ਰਹੇ ਹੈ ਔਰ 100-100 ਕੁੜੀਆਂ ਨੂੰ ਇਕੱਠੇ ਉਹ ਗਿਫਟਸ ਵੰਡ ਰਹੇ ਨੇ, and that is very good and impressive.
ਤੇ ਆਪਾਂ ਗੱਲ ਕਰੀਏ ਤੁਸੀਂ ਵਾਰਡ ਵਾਸੀਆਂ ਵਾਸਤੇ ਤੁਸੀਂ ਕੀ ਕਰ ਰਹੇ ਹੋ, ਇਲੈਕਸ਼ਨ ਦੇ ਵਿੱਚ ਵੀ ਤੁਸੀਂ ਖੜਨਾ ਆ?
ਹਾਂਜੀ, ਆਪਣਾ ਜਿਹੜੀ ਨਵੀਂ ਵਾਰਡਬੰਦੀ ਹੋਈ ਹੈ ਉਸ 'ਚ ਵਾਰਡ ਨੰਬਰ 38 ਜਿਹੜੀ ਕਿ ਸੈਕਟਰ 71 ਹੈ, ਤੇ ਉੱਥੋਂ ਅਸੀਂ ਜ਼ਰੂਰ ਆਪਣਾ ਜਿਹੜੀ ਸੇਵਾ ਹੈ ਉਹ ਕਰਨਾ ਚਾਹੁੰਦੇ ਹਾਂ, ਕਿਉਂਕਿ ਪਹਿਲਾਂ ਸਾਡੇ ਡਿਪਟੀ ਮੇਅਰ ਸਾਹਿਬ ਸੀਨੀਅਰ ਕਾਂਗਰਸੀ ਆਗੂ ਨੇ ਆਪਣਾ ਸੋਮਲ ਸਾਹਿਬ, ਉਹ ਪਿਛਲੇ 4 ਟੈਨਿਓਰਸ ਤੋਂ ਉੱਥੇ ਸੇਵਾ ਕਰ ਰਹੇ ਨੇ। ਤੇ ਹੁਣ ਅਸੀਂ ਸੋਚਿਆ ਕਿ ਅਸੀਂ ਵੀ ਇਸ ਵਾਰ ਟਰਾਈ ਕਰਾਂਗੇ। ਬਾਕੀ ਵਾਹਿਗੁਰੂ ਦੀ ਮਿਹਰ ਹੈ ਕਿ ਜੇ ਸਕਸੈਸਫੁਲ ਹੋਏ then definitely ਜੇ 71 ਸੈਕਟਰ ਵਾਲੇ ਆਪਣੇ ਸਾਰੇ ਜਿਹੜੇ ਰੈਜ਼ੀਡੈਂਟਸ ਨੇ ਉਹ ਮੌਕਾ ਦੇਣਗੇ, then definitely ਤਨੋਂ ਮਨੋਂ ਧਨੋਂ ਤੇ ਆਪਣਾ ਅਸੀਂ ਸੇਵਾ ਕਰਾਂਗੇ।
ਤੇ ਆਪਾਂ ਇੱਕ ਗੱਲ ਹੋਰ ਕਰੀਏ ਕਿ ਜਿਵੇਂ ਬਸੰਤ ਪੰਚਮੀ ਵਾਲੇ ਦਿਨ ਡੋਰ ਦੀ ਗੱਲ ਕਰੀਏ, ਗੁੱਡੀਆਂ ਉਹ ਉਡਾਉਣ ਵਾਲੇ ਚਾਹਵਾਨ ਹੈ। ਅੱਜ ਕੱਲ੍ਹ ਗੱਲ ਕਰੀਏ ਚਾਈਨਾ ਡੋਰ ਸ਼ਰੇਆਮ ਅੱਜ ਕੱਲ੍ਹ ਵਿਕਦੇ ਆ, ਚੋਰੀ ਛਿਪੇ ਵੇਚਦੇ ਆ, ਫਿਰ ਵੀ ਸਰਕਾਰ ਤੋਂ ਖੌਫ ਨਹੀਂ ਹੈਗਾ ਉਹਨਾਂ ਨੂੰ?
ਦੇਖੋ, ਚਾਈਨਾ ਡੋਰ ਜਿਹੜੀ ਹੈ ਨਾ ਇਹ ਬਹੁਤ ਹਾਰਮਫੁਲ ਹੈ ਔਰ ਬੇਸਿਕਲੀ ਇਹ ਤਾਂ ਬੰਦ ਹੀ ਹੋ ਜਾਣੀ ਚਾਹੀਦੀ ਹੈ ਇੰਡੀਆ 'ਚ, because ਜਿਹੜੀ ਸਾਡੀ ਉਰੇ ਪੋਪੂਲੇਸ਼ਨ ਹੈ ਉਹ as compare to other countries ਬਹੁਤ ਜ਼ਿਆਦਾ ਹੈ। ਔਰ ਉਸ 'ਚ ਹੁੰਦਾ ਕੀ ਹੈ ਚਾਈਨਾ ਡੋਰ ਦਾ ਕਿ ਕਿੱਦਾਂ ਅਸੀਂ ਐਵਰੀ ਡੇ ਬੇਸਿਸ ਤੇ ਅਸੀਂ ਦੇਖਦੇ ਹਾਂ ਕਿਸੇ ਨਾ ਕਿਸੇ ਬੱਚੇ ਦੇ ਕਿਸੇ ਦਾ ਗਲ ਵੱਢ ਗਿਆ, ਕਿਸੇ ਦਾ ਬੁੱਲ੍ਹ ਵੱਢ ਗਿਆ ਹੈ ਨਾ, then it should be stopped. ਔਰ ਉਹ ਡੈਫੀਨੇਟਲੀ ਡੇਂਜਰਸ ਹੈ ਔਰ ਲੁਧਿਆਣੇ 'ਚ ਤਾਂ ਇੱਕ ਪ੍ਰੋਪਰ ਫੈਕਟਰੀ ਖੁੱਲ੍ਹੀ ਹੋਈ ਹੈ। ਤੇ ਇਹ ਚੀਜ਼ਾਂ ਜਿਹੜਾ ਆਪਣੇ ਪ੍ਰਸ਼ਾਸਨ ਹੈ ਉਹਨਾਂ ਨੂੰ ਦੇਖਣੀਆਂ ਚਾਹੀਦੀਆਂ ਕਿ ਉਹ ਚਾਈਨਾ ਡੋਰ ਦੇ ਉੱਤੇ ਰੋਕ ਲਾਉਣ, ਤਾਂ ਕਿ ਫਿਜ਼ੀਕਲੀ ਕੋਈ ਵੀ ਜਿਹੜੀ ਆਪਣੀ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਨੇ ਆਪਣੇ ਰੈਜ਼ੀਡੈਂਟਸ ਨੂੰ, ਮੋਹਾਲੀ ਰੈਜ਼ੀਡੈਂਟਸ ਨੂੰ, ਉਹ ਨਾ ਹੋਣ।
ਡਿਲੀਵਰੀ ਬੁਆਏ ਕਰਕੇ ਆਪਾਂ ਗੱਲ ਕਰੀਏ ਸਵੀਗੀ, ਜ਼ੋਮੈਟੋ, 10 ਮਿੰਟ ਦਾ ਖਤਰੇ ਦੇ ਖਿਲਾੜੀ ਨਾਲੋਂ ਵੱਧ ਕੋਈ ਹੈ ਨਹੀਂ ਕਿ ਰੋਡ ਦੇ ਉੱਤੇ ਚੱਲਣਾ। ਤੁਸੀਂ ਆਪ ਦੇਖਦੇ ਹੋ ਕਿ ਰੋਜ਼ ਡੇਲੀ ਕੋਈ ਨਾ ਕੋਈ ਖਬਰ ਆਈ ਹੁੰਦੀ।
ਡੈਫੀਨੇਟਲੀ ਦੇਖੋ, ਇਹ ਪਤਾ ਕੀ ਹੈ, ਜਿਹੜੀ 10 ਮਿੰਟਸ ਪ੍ਰੈਸ਼ਰ ਹੈ ਉਹਦੇ ਉੱਤੇ ਤਾਂ ਆਪਣਾ ਪਾਰਲੀਮੈਂਟ 'ਚ ਵੀ ਕਾਫੀ ਬੋਲਿਆ ਗਿਆ ਸੀਗਾ।
ਬਟ ਅਪਾਰਟ ਫਰੋਮ that ਇਹ ਚੀਜ਼ ਮੈਨੂੰ ਲੱਗਦਾ ਹਟਣੀ ਚਾਹੀਦੀ ਹੈ। ਰੀਜ਼ਨ ਬੀਇੰਗ because ਜਿੰਨੇ ਵੀ ਆਪਣੇ ਸਵਿਗੀ ਡਰਾਈਵਰਸ ਹੈ ਜਾਂ ਆਪਣੇ ਇੰਸਟਾ ਵਾਲੇ ਡਰਾਈਵਰਸ ਹੈ, ਇਹ ਮੋਸਟਲੀ ਕੋਈ ਮੋਹਾਲੀ ਤੋਂ ਘੱਟ ਨੇ, ਆਊਟਸਾਈਡ ਏਰੀਆਜ਼ ਤੋਂ ਜਾਂ ਆਊਟਸਾਈਡ ਸਟੇਟਸ ਤੋਂ ਜ਼ਿਆਦਾ ਨੇ, ਜਿਹੜੇ ਮੋਹਾਲੀ 'ਚ ਕੰਮ ਕਰਨ ਆਏ ਹੋਏ ਨੇ, because tri city ਹੋਣ ਕਰਕੇ ਇੱਥੇ ਜੌਬ ਓਪਰਚੁਨਿਟੀਜ਼ ਜ਼ਿਆਦਾ ਨੇ। ਤੇ ਹੁੰਦਾ ਕੀ ਹੈ, ਜਿਹੜੇ ਪ੍ਰੈਸ਼ਰ 'ਚ ਆ ਕੇ ਉਹ ਫਿਰ ਕਈ ਵਾਰ ਲਾਈਟਸ ਤੇ ਵੀ ਨਹੀਂ ਰੁਕਦੇ ਔਰ ਉਹ ਫਿਰ ਕਾਰਨ ਬਣਦਾ ਹੈ ਐਕਸੀਡੈਂਟਸ ਦਾ, ਚਾਹੇ ਉਹ ਕਿਸੇ ਜਿਹੜਾ ਸਵਿਗੀ ਡਰਾਈਵਰ ਹੈ ਉਹਦਾ ਐਕਸੀਡੈਂਟ ਹੈ ਜਾਂ ਕਿਸੇ ਉਹਨਾਂ ਦੇ ਕਾਰਨ ਜਿਹੜਾ ਆਪਣਾ ਮੋਹਾਲੀ ਦਾ ਰੈਜ਼ੀਡੈਂਟ ਹੈ ਉਹ ਟ੍ਰੈਫਿਕ 'ਚ ਜਾਂ ਐਕਸੀਡੈਂਟ 'ਚ ਇਨਵੋਲਵ ਹੁੰਦਾ ਹੈ। ਤੇ ਇਹ ਚੀਜ਼ਾਂ ਮੈਨੂੰ ਲੱਗਦਾ ਕਿ ਸ਼ਾਇਦ ਜਿਹੜਾ ਇਹ 10 ਮਿੰਟਸ ਵਾਲਾ ਸਿਸਟਮ ਹੈ, ਜੇ ਇਹ ਪ੍ਰੋਪਰ ਹੋ ਜਾਏਗਾ, ਇਹਨੂੰ ਬੰਦ ਕਰ ਦਿੱਤਾ ਜਾਊਗਾ, ਕਿਤੇ ਨਾ ਕਿਤੇ ਐਕਸੀਡੈਂਟਸ ਡੈਫੀਨੇਟਲੀ ਸੁਧਾਰ ਆਊਗਾ। ਬਟ ਉਹਦੇ ਨਾਲ ਦੀ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਆਪਣੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਉਹ ਆਲਰੇਡੀ ਬਹੁਤ ਕੁਝ ਕਰ ਰਿਹਾ ਹੈ ਤੇ ਜਿਵੇਂ ਰੈੱਡ ਲਾਈਟਸ ਦੇ ਉੱਤੇ ਹੁਣ ਵੀਡੀਓ ਕੈਮਰਾਜ਼ ਲੱਗ ਚੁੱਕੇ ਨੇ ਕਿ ਜਿਹੜੇ ਵੀ ਰੂਲਸ ਫੋਲੋ ਨਹੀਂ ਕਰਦੇ ਜਾਂ ਰੈੱਡ ਲਾਈਟਸ ਤੇ ਨਹੀਂ ਰੁਕਦੇ, ਉਹਨਾਂ ਦੇ ਆਨਲਾਈਨ ਚਲਾਨਸ ਉਹਨਾਂ ਦੇ ਫੋਨ ਤੇ ਆ ਜਾਂਦੇ। ਤਾਂ ਪ੍ਰਸ਼ਾਸਨ ਵੱਲੋਂ ਤਾਂ ਦੇਖੋ ਉਹ ਆਪਣੀ ਅਪਗ੍ਰੇਡ ਕਰ ਹੀ ਰਹੇ ਨੇ ਤੇ ਬਟ ਇਹ ਆਪਣੇ ਰੈਜ਼ੀਡੈਂਟਸ ਨੂੰ ਵੀ, ਮੋਹਾਲੀ ਰੈਜ਼ੀਡੈਂਟਸ ਨੂੰ ਵੀ ਔਰ ਜਿਹੜੇ ਸਵਿਗੀ ਡਰਾਈਵਰਸ ਹੈ ਉਹਨਾਂ ਨੂੰ ਵੀ ਚਾਹੀਦਾ ਕਿ ਅਸੀਂ ਰੋਡ ਰੂਲਸ ਪ੍ਰੋਪਰ ਫੋਲੋ ਕਰੀਏ।
ਜੀ, ਉਹ ਕਹਿੰਦੇ ਕਿ ਤਾਂ ਅਸੀਂ ਰੋਡ ਆਪਾਂ ਕ੍ਰੋਸਿੰਗ ਕਰਦੇ ਆ ਕਿ ਸਾਨੂੰ ਉਹਦੇ ਵਿੱਚ ਇੱਕ ਪੈਸੇ ਵੀ ਘੱਟ ਮਿਲਦੇ ਤੇ ਇੱਕ ਟਾਈਮਿੰਗ ਬਹੁਤ, ਜੇ 1 ਕਿਲੋਮੀਟਰ ਦੇ 10 ਰੁਪਏ, 15 ਰੁਪਏ ਮਿਲਦੇ ਆ ਉਹਨਾਂ ਨੂੰ, ਕਹਿੰਦੇ ਕਿ ਉਹਦੇ ਕਰਕੇ ਸਾਨੂੰ ਬਚਦਾ ਨਹੀਂ ਕੁਛ।
ਦੇਖੋ, ਜਿਹੜਾ ਜਦੋਂ ਟਾਈਮ ਨਹੀਂ ਹੋਏਗਾ, if they not be time bound ਕਿ ਅਸੀਂ 10 ਮਿੰਟ ਦੇ ਵਿੱਚ ਵਿੱਚ ਪਹੁੰਚਣਾ ਹੀ ਪਹੁੰਚਣਾ ਹੈ, ਆਫ ਕੋਰਸ ਉਹ ਥੋੜਾ ਸਲੋ ਹੋਣਗੇ। ਅੱਛਾ, ਜਿਹੜੀ ਗੱਲ ਰਹੀ ਆਪਣਾ ਇੰਟਾਈਟਲਮੈਂਟ ਦੀ ਕਿ ਕਿੰਨੇ ਪੈਸੇ ਮਿਲਦੇ ਆ ਕਿੰਨੇ ਨਹੀਂ, ਜਦੋਂ ਕੰਪਨੀਜ਼ ਇਸ ਬਿਜ਼ਨਸ ਦੇ ਉੱਤੇ ਬੇਸਿਕਲੀ ਬੇਸ ਹੋ ਕੇ ਮਲਟੀ ਮਿਲੀਅਨ ਡਾਲਰ ਬਿਜ਼ਨਸ ਬਣਾ ਸਕਦੀਆਂ ਨੇ, ਤਾਂ ਉਹਨਾਂ ਨੂੰ ਆਪਣੇ ਜਿਹੜੇ ਸੈਲਰੀਡ EMPLOYEES ਨੇ ਉਹਨਾਂ ਦੀ ਵੀ ਦੇਖਭਾਲ ਉਹਨਾਂ ਦੀ ਹੀ ਡਿਊਟੀ ਹੈ and they need to understand it's a growing India. ਤੇ ਜੇ ਅਸੀਂ ਆਪਣੇ ਇਹ ਜਿਹੜੇ ਡਰਾਈਵਰਸ ਹੈ ਇਹਨਾਂ ਨੂੰ ਨਹੀਂ ਲੁੱਕ ਆਫਟਰ ਪ੍ਰੋਪਰ ਕਰਾਂਗੇ, then of course ਕਿਤੇ ਨਾ ਕਿਤੇ ਫਿਰ ਉਹਨਾਂ ਨੂੰ ਹੀ ਡਰਾਈਵਰਸ ਦੀ ਕਮੀ ਆਊਗੀ, because ਜਿਹੜਾ ਅੱਜ ਦਾ ਨੌਜਵਾਨ ਹੈ ਉਹ ਬਹੁਤ ਸਿਆਣਾ ਹੈ ਤੇ ਅੱਜ ਕੱਲ ਇੰਡੀਆ 'ਚ ਜੌਬਸ ਵੀ ਇੰਨੀਆਂ ਨੇ ਤੇ ਉਹ ਇੱਕ ਜੌਬ ਤੇ ਨਹੀਂ ਟਿਕ ਕੇ ਰਹਿਣ ਵਾਲੇ। If they'll have issue, of course they gonna jump for the new job.
ਜੇ ਆਪਾਂ ਗੱਲ ਕਰੀਏ ਪ੍ਰੋਪਰ, ਅੱਜ ਕੱਲ੍ਹ ਜਿੰਨੇ ਵੀ ਹੈਗੇ ਅੱਜ ਕੱਲ੍ਹ ਪੜ੍ਹੇ ਲਿਖੇ ਆ, ਐਮਏ ਬੀਏ ਕਰਕੇ ਅੱਜ ਆ ਕੜੀ ਚੌਲ ਦੇ ਲੰਗਰ ਲਾ ਕੇ ਕੰਮ ਕਰ ਰਹੇ, ਕੋਈ ਕਾਰਡ ਖੋਲ੍ਹ ਕੇ ਬੈਠੇ ਆ, ਉਹਨਾਂ ਨੂੰ ਬੇਰੁਜ਼ਗਾਰੀ ਕਰਕੇ ਆ ਜਿੰਨੇ ਵੀ ਹੈਗੇ ਅੱਜ ਇਸ ਟਾਈਮ ਰੈਪਿਡੋ, ਓਲਾ, ਉਬਰ ਦੇ ਵਿੱਚ ਇਸ ਟਾਈਮ ਨੌਜਵਾਨ ਭਟਕੇ ਕਰ ਰਹੇ ਆ, ਜੇ ਸਰਕਾਰੀ ਨੌਕਰੀ ਨਹੀਂ ਮਿਲ ਰਹੀ ਉਹਨਾਂ ਨੂੰ।
ਦੇਖੋ, ਸਰਕਾਰੀ ਨੌਕਰੀ ਦਾ ਇੱਦਾਂ ਹੈ ਕਿ ਆਪਣੀ ਐਕਚੁਅਲੀ ਇੰਡੀਆ ਦੀ ਪਾਪੂਲੇਸ਼ਨ ਹੀ ਬਹੁਤ ਹੈ। ਜੇ ਅਸੀਂ ਪੰਜਾਬ ਦੀ ਵੀ ਗੱਲ ਕਰੀਏ, ਪੰਜਾਬ 'ਚ ਬਾਹਰੋਂ ਆ ਆ ਕੇ ਜਿਹੜੇ ਆਪਣੇ ਨੌਜਵਾਨ ਨੇ ਡਿਫਰੈਂਟ ਸਟੇਟਸ ਤੋਂ, ਉਹ ਇੱਥੇ ਆ ਕੇ ਬਿਜ਼ਨਸ ਸੈੱਟ ਕਰ ਰਹੇ ਨੇ। ਤੇ ਮੈਨੂੰ ਇਹ ਲੱਗਦਾ ਕਿ ਕੰਮ 'ਚ ਕੋਈ ਸ਼ਰਮ ਨਹੀਂ ਹੈਗੀ, ਕੰਮ ਵੱਡਾ ਛੋਟਾ ਹੋ ਸਕਦਾ, ਬਟ ਕੰਮ 'ਚ ਜਾਂ ਬਿਜ਼ਨਸ ਕਰਨ 'ਚ ਕੋਈ ਸ਼ਰਮ ਨਹੀਂ ਹੈਗੀ। ਤੇ ਜੇ ਬਾਹਰੋਂ ਆ ਕੇ ਕੋਈ ਆਪਣਾ ਪ੍ਰੋਪਰ ਸਮਾਲ ਸਕੇਲ ਤੇ ਕੋਈ ਰੇਹੜੀ ਲਾਉਂਦਾ ਹੈ ਐਂਡ ਐਵਰੀਡੇ ਬੇਸਿਸ ਤੇ ਜੇ ਉਹ, ਮੈਂ ਕਹਿੰਦਾ, 10 ਤੋਂ 15,000 ਜਾਂ 5000 ਵੀ ਕਮਾ ਰਹੇ ਨੇ, ਤੇ ਮੰਥਲੀ ਉਹਨਾਂ ਦਾ 3 ਲੱਖ ਬਣ ਜਾਂਦਾ ਹੈ। ਤੇ ਇੱਕ ਪੜ੍ਹਿਆ ਲਿਖਿਆ ਬੱਚਾ ਵੀ ਜਦੋਂ ਉਹ ਕੋਈ IT the job ਲੈਣ ਜਾਂਦਾ ਹੈ ਜਾਂ ਕੋਈ ਹੋਰ, ਲੱਖ ਤੋਂ ਜਾਂ ਮੈਂ ਕਹਿੰਦਾ 50,000 ਤੋਂ ਸਟਾਰਟਿੰਗ ਹੈ। ਤੇ ਕਿੱਥੇ 50,000 ਜਾਂ ਲੱਖ ਹੈ, ਜਾਂ ਕਿੱਥੇ ਉਹ ਜਿਹੜਾ ਸਮਾਲ ਸਕੇਲ ਤੇ ਵੀ ਕੋਈ ਬਿਜ਼ਨਸ ਕਰ ਰਿਹਾ, ਉਹ ਮੰਥਲੀ ਬੇਸਿਸ ਤੇ 3 ਲੱਖ ਰੁਪਇਆ ਕਮਾ ਰਿਹਾ। ਤੇ ਆਪਣੇ ਜਿਹੜੇ ਨੌਜਵਾਨ ਨੇ, ਜਿਹੜੇ ਪੜ੍ਹੇ ਲਿਖੇ ਨੇ, ਉਹ ਤਾਂ they are already doing very good, but ਜਿਹੜੇ ਹਲੇ ਘੱਟ ਪੜ੍ਹੇ ਹੋਏ ਨੇ ਔਰ ਜਿਨ੍ਹਾਂ ਦਾ ਇੰਟਰਸਟ ਹੈਗਾ ਕਿ ਅਸੀਂ ਕਿਸੇ ਸਮਾਲ ਸਕੇਲ ਬਿਜ਼ਨਸ ਤੋਂ ਸਟਾਰਟ ਕਰੀਏ, I think they should go for it. ਉਹਨਾਂ ਨੂੰ ਸ਼ਰਮ ਨਹੀਂ ਕਰਨੀ ਚਾਹੀਦੀ, because ਜੇ ਵਨ ਡੇ ਦਾ ਜਾਂ one night the with following all rules and regulation, ਜੇ ਮੈਂ ਕਹਿੰਦਾ 5, 10, 15,000 ਰੁਪਇਆ ਉਹਨਾਂ ਨੂੰ ਪਰ ਡੇ ਦੇ ਹਿਸਾਬ ਨਾਲ ਬਚ ਰਿਹਾ, it's a good business, it's a good investment. ਮਤਲਬ ਵਿਦਆਊਟ ਇਨਵੈਸਟਮੈਂਟ ਕਰਨ ਤੋਂ ਉਹਨਾਂ ਨੂੰ ਸਿਰਫ ਟਾਈਮ ਦੀ ਇਨਵੈਸਟਮੈਂਟ ਹੈ, ਐਂਡ ਟਾਈਮ the investment ਦੇ ਨਾਲ ਉਹਨਾਂ ਨੂੰ ਇੰਨਾ ਪ੍ਰੋਫਿਟ ਹੋ ਰਿਹਾ, it is a good business.
ਜੇ ਆਪਾਂ ਯੂਥ ਅੱਜ ਆਪਾਂ ਗੱਲ ਕਰੀਏ, ਪੂਰੇ ਪੰਜਾਬ ਭਰ ਦੇ ਵਿੱਚ ਯੂਥ ਜ਼ਿਆਦਾਤਰ ਬਾਹਰ ਜਾਣ ਨੂੰ ਭੱਜਦੇ ਪਏ ਹੈ। ਕਿਉਂ, ਇਹ ਕਾਰਨ ਕੀ ਹੈ ਯਾਰ? ਆਪਣਾ ਆਪਾਂ ਬਿਜ਼ਨਸ ਇੱਥੇ ਨਹੀਂ ਸੈੱਟ ਕਰ ਸਕਦੇ ਆਪਣੇ?
ਨਹੀਂ, ਡੈਫੀਨੇਟਲੀ ਦੇਖੋ, ਬਿਜ਼ਨੈਸਿਸ ਇੱਥੇ ਸੈੱਟ ਕਰ ਸਕਦੇ ਹਾਂ। ਬਾਕੀ ਇਹ 'ਚ ਫਿਰ ਗਵਰਨਮੈਂਟ ਦੀ ਵੀ ਹੈਲਪ ਆ ਜਾਂਦੀ ਹੈ ਕਿ ਆਪਾਂ ਬਿਗ ਸਕੇਲ ਤੇ ਜਾਂ ਸਮਾਲ ਸਕੇਲ ਤੇ ਕਿਹੋ ਜਿਹੇ ਬਿਜ਼ਨੈਸਿਸ ਲਾਈਏ, ਹੈ ਨਾ। ਤੇ ਆਪਣਾ ਹੁਣ ਬਾਹਰ ਦਾ ਐਕਚੁਅਲੀ ਰੁਝਾਨ ਇਹ ਹੈ ਕਿ ਆਪਣੇ ਪੰਜਾਬੀਆਂ ਨੇ ਬਾਹਰ ਸਭ ਤੋਂ ਪਹਿਲਾਂ ਜਾਣਾ ਸਟਾਰਟ ਕੀਤਾ ਸੀਗਾ, ਤੇ ਫਿਰ ਉਹ ਪੰਜਾਬ 'ਚ ਹੌਲੀ ਹੌਲੀ ਦੁਆਬੇ ਵਾਲੇ ਜਾਂਦੇ ਸੀ ਸਭ ਤੋਂ ਪਹਿਲਾਂ, ਦੁਆਬੇ ਤੋਂ ਬਾਅਦ ਫਿਰ ਇਹੀ ਚੀਜ਼ ਮਾਝੇ 'ਚ ਹੋਈ, ਮਾਲਵੇ 'ਚ ਹੋਈ, ਪੁਆਧ 'ਚ ਆ ਗਈ, ਹੈ ਨਾ। ਤੇ ਹੁਣ ਅੱਜ ਕੱਲ੍ਹ ਇੱਕ ਟ੍ਰੈਂਡ ਬਣ ਚੁੱਕਿਆ ਹੈ। ਜਿਹੜਾ 1980s ਦਾ ਟ੍ਰੈਂਡ ਕੀ ਸੀਗਾ ਕਿ ਪਿੰਡਾਂ 'ਚੋਂ ਜਿਹੜੀ ਆਪਣੀ ਉਦੋਂ ਦੀ ਆਪਣੇ ਲੋਕ ਸੀਗੇ, ਉਹ ਸ਼ਹਿਰਾਂ 'ਚ ਆ ਕੇ ਸਰਕਾਰੀ ਨੌਕਰੀ ਨੂੰ ਪ੍ਰੈਫਰ ਕਰਦੇ ਸੀ। ਪਰ ਅੱਜ ਦੀ ਜਿਹੜੀ ਪੜ੍ਹੀ ਲਿਖੀ ਨੌਜਵਾਨੀ ਹੈ, ਉਹ ਸ਼ਹਿਰਾਂ ਨਾਲੋਂ ਬਾਹਰ ਫੋਰਨ 'ਚ ਜਾਣਾ ਪ੍ਰੈਫਰ ਕਰਦੇ ਆ। ਰੀਜ਼ਨ ਬੀਇੰਗ ਉਹ ਉੱਥੇ ਕ੍ਰਾਈਮ ਰੇਟ ਘੱਟ ਹੈ। ਹੁਣ ਤੁਸੀਂ ਉਰੇ ਦੇਖੋ, ਨਵੇਂ ਨਿੱਤ ਦਿਨ ਕੋਈ ਨਾ ਕੋਈ ਗੈਂਗਸਟਰ ਜਾਂ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਰਹਿੰਦੀ ਹੈ, ਕਿਸੇ ਨਾ ਕਿਸੇ ਦਾ ਕਤਲ ਹੋ ਜਾਂਦਾ ਹੈ। ਤੇ ਜਿਵੇਂ ਹੁਣ ਕਬੱਡੀ ਦਾ ਵੀ ਮੋਹਾਲੀ 'ਚ ਲੇਟਲੀ ਮੈਚ ਹੋਇਆ ਸੀਗਾ, ਉੱਥੇ ਰਾਣਾ ਬਲਾਚੌਰੀਆ ਦਾ, ਹੈ ਨਾ, ਕਤਲ ਹੋਇਆ। ਤਾਂ ਇਹ ਚੀਜ਼ਾਂ ਸਾਨੂੰ ਬਹੁਤ ਸੰਜੀਦਗੀ ਨਾਲ ਦੇਖਣੀਆਂ ਪੈਣੀਆਂ। ਐਂਡ then definitely ਜਿਹੜੇ ਆਪਣੇ ਨੌਜਵਾਨ ਹੈ, ਉਹ ਪੜ੍ਹੇ ਲਿਖੇ ਆ ਔਰ ਉਹ ਇਹੋ ਜਿਹੀ ਲਾਈਫ ਨਹੀਂ ਚਾਹੁੰਦੇ ਜਿੱਥੇ ਉਹਨਾਂ ਦੀ ਲਾਈਫ ਨੂੰ ਰਿਸਕ ਹੋਏ। ਤਾਂ ਇਹ ਆਪਣੇ ਪ੍ਰਸ਼ਾਸਨ ਦੇ ਉੱਤੇ ਥੋੜ੍ਹਾ ਜਿਹਾ ਆ ਜਾਂਦਾ ਕਿ ਅਸੀਂ ਹੋਰ ਕਿੱਦਾਂ ਉਸ ਚੀਜ਼ ਨੂੰ ਵਧੀਆ ਕਰ ਸਕਦੇ ਹਾਂ, ਸੋ that ਆਪਣੀ ਜਿਹੜੀ ਜਨਸੰਖਿਆ ਹੈ ਜਾਂ ਆਪਣੀ ਜਿਹੜੀ ਪੰਜਾਬ ਦੀ ਜਾਂ ਮੋਹਾਲੀ ਦੇ ਰੈਜ਼ੀਡੈਂਟਸ ਹੈ, ਉਹ ਬਾਹਰ ਵੱਲ ਨੂੰ ਮੂੰਹ ਕਰਨ ਦੀ ਬਜਾਏ ਆਪਾਂ ਇੱਥੇ ਹੀ ਰਹਿ ਕੇ ਕੋਈ ਵਧੀਆ ਤੋਂ ਵਧੀਆ ਬਿਜ਼ਨਸ ਓਪਰਚੁਨਿਟੀਜ਼ ਨੂੰ ਆਪ ਵੀ ਗੇਨ ਕਰੀਏ ਔਰ ਹੋਰਾਂ ਲਈ ਵੀ ਉਹਨੂੰ ਆਪਾਂ ਸਕਸੈਸਫੁਲੀ ਅਪਗ੍ਰੇਡ ਕਰੀਏ, ਤਾਂ ਕਿ ਅਸੀਂ ਹੋਰਾਂ ਨੂੰ ਵੀ ਜੌਬਸ ਦੇਣ ਜੋਗੇ ਬਣੀਏ।
ਤੇ ਤੁਸੀਂ ਮੋਹਾਲੀ ਵਾਸੀਆਂ ਨੂੰ ਜਾਂਦੀ ਵਾਰੀ ਕੀ ਸੰਦੇਸ਼ ਦੇਣਾ ਚਾਹੋਗੇ, ਜਿੰਨੇ ਵੀ ਤੁਹਾਡੇ ਹਲਕੇ ਹੈ, ਵਾਰਡ ਵਾਸੀਆਂ ਨੂੰ?
ਮੈਂ ਇਹੀ ਕਹਿਣਾ ਚਾਹਾਂਗਾ, ਦੇਖੋ, ਅਸੀਂ ਜਿਹੜਾ ਬੀਇੰਗ ਏ ਮੋਹਾਲੀ, ਹੁਣ ਇਹ ਬਹੁਤ ਉਹ ਛੋਟਾ ਤਾਂ ਰਿਹਾ ਨਹੀਂ, ਹੁਣ ਐਕਸਟੈਂਡ ਹੋ ਚੁੱਕਿਆ, ਨਵੀਂ ਵਾਰਡ ਬੰਦੀ ਹੋਈ ਹੈ। ਤੇ ਜਿਹੜੇ ਵੀ ਮੋਹਾਲੀ ਦੀ ਸੇਵਾ ਕਰਨਾ ਚਾਹੁੰਦੇ ਨੇ ਤੇ ਆਪਣੇ ਜਿਹੜੇ ਮੋਹਾਲੀ ਦੇ ਰੈਜ਼ੀਡੈਂਟਸ ਨੇ, ਉਹ ਬਹੁਤ ਪੜ੍ਹੇ ਲਿਖੇ ਹੈ, ਬਹੁਤ ਸੂਝਵਾਨ ਹੈ ਤੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕਿ ਜਿਹੜੇ ਵਾਕਿਆ ਹੀ ਸੇਵਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਉਹ ਦਿਲੋਂ ਵੋਟ ਪਾਉਣ ਔਰ ਬਿਲਕੁਲ ਸਪੋਰਟ ਕਰਨ, ਤਾਂ ਕਿ ਆਪਣੀ ਜਿਹੜੀ ਮੋਹਾਲੀ ਦੀ ਆਉਣ ਵਾਲੀ ਫਿਊਚਰ ਜਿਹੜੀ ਅਪਗ੍ਰੇਡੇਸ਼ਨ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਹੋ ਸਕੇ।
ਤੇ ਇੱਕ ਹੋਰ ਜਿਹੜਾ ਆਪਾਂ ਗੱਲ ਕਰੀਏ, 2027 ਵਿੱਚ ਕੀ ਦੇਖ ਰਹੇ ਹੋ ਤੁਸੀਂ, ਕਿੱਦਾਂ ਦਾ ਮਾਹੌਲ ਹੋਊਗਾ?
ਨਹੀਂ, ਡੈਫੀਨੇਟਲੀ ਦੇਖੋ, ਮੈਂ ਤਾਂ ਪੋਜ਼ਿਟਿਵ ਹੀ ਕਹੂੰਗਾ ਕਿ ਮਾਹੌਲ ਪੋਜ਼ਿਟਿਵ ਹੋਣਾ ਚਾਹੀਦਾ ਹੈ, ਪਰ ਇਕੱਲੇ ਇੱਕ ਬੰਦੇ ਦੇ ਕਹਿਣ ਨਾਲ ਮਾਹੌਲ ਪੋਜ਼ਿਟਿਵ ਨਹੀਂ ਹੁੰਦਾ। ਇਹ ਸਾਨੂੰ ਸਾਰਿਆਂ ਨੂੰ ਸਹਿਯੋਗ ਹੁੰਦਾ। It's a chain system. ਜਦੋਂ ਅਸੀਂ ਸਾਰੇ ਹੱਥ ਜੋੜ ਕੇ ਚੱਲਾਂਗੇ, ਪੋਜ਼ਿਟਿਵ ਵਾਲੇ ਪਾਸੇ ਸੋਚਾਂਗੇ, ਪੋਜ਼ਿਟਿਵ ਸੋਚਾਂਗੇ ਔਰ ਇਨਕਰੀਜ਼ ਆਪਾਂ ਕਹਿ ਲਈਏ ਕਿ ਆਪਣਾ ਚੜ੍ਹਦੀ ਵਾਲੇ ਪਾਸੇ ਨੂੰ ਚੱਲਾਂਗੇ, then definitely. ਤੇ ਉਹ ਜਿਵੇਂ ਬਾਹਰ ਵਾਲੀ ਕੰਟਰੀਜ਼ ਅਸੀਂ ਜੇ ਗੱਲ ਕਰੀਏ ਤਾਂ ਉੱਥੇ ਉਹ ਲੋਕ ਬਹੁਤ ਪੈਟਰੀਓਟ ਨੇ। ਜੇ ਅਸੀਂ ਆਪਣੇ ਦੇਸ਼ ਪ੍ਰਤੀ ਪੈਟਰੀਓਟ ਹੋਵਾਂਗੇ, and then definitely will go for positive.
ਤੇ ਫਿਰ ਨਵੀਂ ਵੀਡੀਓ ਨਾਲ ਮਿਲਾਂਗੇ, ਰੱਬ ਰਾਖਾ।